ਘਰ ਦੇ ਅੰਦਰ ਦਾਖਲ ਹੋ ਕੇ ਨਿਹੰਗ ਸਿੰਘ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਬਰਨਾਲਾ ਦੇ ਪਿੰਡ ਕੌਂਕੇ ਤੋਂ ਮਾਮਲਾ ਜਿਹੜਾ ਇਹ ਸਾਹਮਣੇ ਆਇਆ ਹੈ, ਜਿੱਥੇ ਨਿਹੰਗ ਸਿੰਘ ਦਾ ਘਰ ਦੇ ਅੰਦਰ ਹੀ ਦਾਖਲ ਹੋ ਕੇ ਕਾਤਲਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਮੂੰਹ ਦੇ ਉੱਤੇ ਵਾਰ ਕੀਤਾ ਗਿਆ ਹੈ, ਗਰਦਨ ਦੇ ਉੱਤੇ ਵਾਰ ਕੀਤਾ ਗਿਆ ਹੈ, ਸੋ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਪਿੰਡ ਵਾਸੀਆਂ ਨੂੰ ਉਸ ਸਮੇਂ ਪਤਾ ਲੱਗਦਾ ਹੈ ਜਦੋਂ ਸਵੇਰੇ ਨਿਹੰਗ ਸਿੰਘ ਦੀ ਜੋ ਲਾਸ਼ ਹੈ ਖੂਨ ਦੇ ਨਾਲ ਲਥਪਥ ਘਰ ਦੇ ਅੰਦਰ ਜੋ ਮਿਲਦੀ ਹੈ। ਦੱਸ ਦਈਏ ਕਿ ਪਿੰਡ ਦੇ ਵਿੱਚ ਲੋਕਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਨਿਹੰਗ ਸਿੰਘ ਆਪਣੇ ਘਰ ਦੇ ਵਿੱਚ ਇਕੱਲਾ ਹੀ ਰਹਿੰਦਾ ਸੀ। ਰਾਤ ਕਰੀਬ ਇੱਕ ਵਜੇ ਉਸ ਦਾ ਕਤਲ ਜਿਹੜਾ ਕੀਤਾ ਗਿਆ ਹੈ। ਜਿਸ ਤੋਂ ਬਾਅਦ ਦੱਸ ਦਈਏ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਰਕਾਰ ਇਹ ਕਤਲ ਕਿਸ ਦੇ ਵੱਲੋਂ ਕੀਤਾ ਗਿਆ। ਤਸਵੀਰਾਂ ਅਜਿਹੀਆਂ ਸਾਹਮਣੇ ਆਈਆਂ ਨੇ ਜੋ ਤੁਹਾਨੂੰ ਸਕਰੀਨ ਤੇ ਦਿਖਾ ਨਹੀਂ ਸਕਦੇ। ਨਿਹੰਗ ਸਿੰਘ ਦਾ ਇੱਕ ਪਾਸੇ ਤੋਂ ਮੂੰਹ ਦੇ ਨਾਲ ਵਾਰ ਜਿਹੜਾ ਕੀਤਾ ਗਿਆ। ਬਰਨਾਲਾ ਦੇ ਪਿੰਡ ਕਾਨਕੇ ਦਾ ਇਹ ਮਾਮਲਾ ਹੈ, ਜਿੱਥੇ ਨਿਹੰਗ ਸਿੰਘ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ, ਚਿਹਰੇ ਤੇ ਗਰਦਨ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ। ਮ੍ਰਿਤਕ ਦੀ ਪਛਾਣ ਅੜਤਾਲੀ ਸਾਲਾ ਨਿਹੰਗ ਸਿੰਘ ਗਿਆਨੀ ਗੁਰਦਿਆਲ ਸਿੰਘ ਵਜੋਂ ਹੋਈ ਹੈ। ਦੱਸ ਦਈਏ ਕਿ ਜੋ ਨਿਹੰਗਾਂ ਦੀ ਜਥੇਬੰਦੀ ਬੁੱਢਾ ਦਲ ਦੇ ਨਾਲ ਸੰਬੰਧਿਤ ਸਨ। ਇਹ ਮ੍ਰਿਤਕ ਦੇ ਰਿਸ਼ਤੇਦਾਰਾਂ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਮ੍ਰਿਤਕ ਪਿਛਲੇ ਪੱਚੀ ਸਾਲਾਂ ਤੋਂ ਪਿੰਡ ਦੇ ਵਿੱਚ ਇਕੱਲਾ ਘਰ ਦੇ ਵਿੱਚ ਰਹਿੰਦਾ ਸੀ, ਬੱਚਿਆਂ ਨੂੰ ਗੁਰਬਾਣੀ ਵੀ ਸੁਣਾਉਂਦਾ ਸੀ। ਰਾਤ ਸਮੇਂ ਕੁਝ ਅਣਪਛਾਤੇ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਗੁਰਦਿਆਲ ਸਿੰਘ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਇਸ ਘਟਨਾ ਬਾਰੇ ਉਹਨਾਂ ਨੂੰ ਸਵੇਰੇ ਹੀ ਪਤਾ ਲੱਗਦਾ ਹੈ। ਸੋ ਜਦੋਂ ਸਵੇਰੇ ਪਤਾ ਲੱਗਾ ਤਾਂ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ, ਫੋਰੈਂਸਿਕ ਟੀਮ ਮੌਕੇ ਤੇ ਪਹੁੰਚਦੀ ਹੈ, ਕਤਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੋ ਪੁਲਿਸ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਤੇ ਵੀ ਨਜ਼ਰ ਰੱਖ ਰਹੀ ਹੈ ਤੇ ਕਿਹਾ ਜਾ ਰਿਹਾ ਮਾਮਲਾ ਦਰਜ ਕਰਕੇ ਬਾਰੀਕੀ ਦੇ ਨਾਲ ਜਾਂਚ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਰਾਤ ਨਿਹੰਗ ਸਿੰਘ ਨੇ ਗੁਰਦਿਆਲ ਸਿੰਘ ਉਰਫ ਜਸਵਿੰਦਰ ਸਿੰਘ, ਉਹਨਾਂ ਦਾ ਬੇਰਹਿਮੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਕਤਲ ਹੋਇਆ ਹੈਗਾ ਰਾਤ। ਤੇ ਅਣਪਛਾਤੇ ਬੰਦੇ ਸੀਗੇ, ਕੋਈ ਬਾਹਰੋਂ ਹੀ ਆਏ ਸੀਗੇ। ਪੁਲਿਸ ਆਈ ਹੈਗੀ, ਆਪਦੀ ਕਾਰਵਾਈ ਕਰ ਰਹੀ ਹੈਗੀ ਤੇ ਹੁਣ ਅਸੀਂ ਪੋਸਟਮਾਰਟਮ ਲਈ ਜਾ ਰਹੇ ਹਾਂ ਬਰਨਾਲੇ।
ਕਤਲ ਕਿਵੇਂ ਕੀਤਾ ਗਿਆ ਹੈਗਾ, ਕੋਈ ਪਤਾ ਲੱਗਿਆ ਹੋਵੇ?
ਕਤਲ ਤੇਜ਼ ਧਾਰ ਹਥਿਆਰਾਂ ਨਾਲ ਹੀ ਕਰਿਆ ਹੋਇਆ ਹੈਗਾ, ਚਿਹਰੇ ਤੇ ਗਰਦਨ ਤੇ ਵਾਰ ਨੇ।
ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਇਨਸਾਫ ਚਾਹੁੰਦੇ ਹਾਂ ਜੀ। ਅਸੀਂ ਚਾਹੁੰਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਜਲਦੀ ਤੋਂ ਜਲਦੀ ਕਾਰਵਾਈ ਕਰੇ, ਦੋਸ਼ੀਆਂ ਨੂੰ ਫੜੇ ਔਰ ਸਜ਼ਾਵਾ ਦੇਵੇ।
ਕਰਦੇ ਸੀ।
ਇਹ ਜਨਮ ਤੋਂ ਹੀ ਰਹਿੰਦੇ ਸੀ ਜੀ, ਨਿਹੰਗ ਸਿੰਘ ਸੀਗੇ ਤੇ ਕੁਛ ਟਾਈਮ ਲਈ ਦਲ 'ਚ ਚੱਲ ਗਏ ਸੀਗੇ, ਪਰ ਹੁਣ ਪਿਛਲੇ ਪੰਜ ਸੱਤ ਸਾਲ ਤੋਂ ਇੱਥੇ ਹੀ ਰਹਿ ਰਹੇ ਸੀ। ਛਾਉਣੀ ਬਣਾ ਲਈ ਸੀਗੀ, ਬੱਚਿਆਂ ਨੂੰ ਸਿੱਖਿਆ ਦਿੰਦੇ ਸੀਗੇ, ਪਾਠ ਕਰਦੇ ਸੀਗੇ। ਅਸੀਂ ਤਾਂ ਮੰਗ ਹੀ ਕਰਦੇ ਹਾਂ ਜੀ, ਸਾਰਾ ਨਗਰ ਹੀ ਮੰਗ ਕਰਦਾ ਹੈਗਾ ਇਹ ਵੀ ਜਾਂਚ ਤੇਜ਼ੀ ਨਾਲ ਹੋਵੇ, ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ।
ਕਤਲ ਦਾ ਮਾਮਲਾ ਆਇਆ ਜੀ, ਗੁਰਦਿਆਲ ਸਿੰਘ ਦਾ ਕਤਲ ਕੀਤਾ ਗਿਆ ਜੀ। ਬੰਦੇ ਆਏ ਨੇ, ਆ ਕੇ ਕੰਧ ਟੱਪ ਕੇ ਕਤਲ ਕਰਕੇ ਭੱਗ ਗਏ ਜੀ ਉਹ।
ਗਿਆ ਵਾ।
ਇਹ ਪਿੰਡ ਦੇ ਵਿੱਚ ਪਹਿਲਾਂ ਤੋਂ ਜਨਮ ਤੋਂ ਹੀ ਇੱਥੇ ਰਹਿ ਰਹੇ ਨੇ। ਪਹਿਲਾਂ ਪਰਿਵਾਰ ਰਹਿੰਦਾ ਸੀਗਾ ਜੀ ਸਾਰਾ, ਉਦੋਂ ਬਾਅਦ ਪਰਿਵਾਰ ਨੇ ਖੇਤ ਜਾ ਕੇ ਘਰ ਪਾ ਲੈਣੇ ਨੇ, ਇੱਥੇ ਛਾਉਣੀ ਬਣਾ ਲਈ ਸੀ ਆਪਣੀ। ਨਿਹੰਗ ਸਿੰਘ ਸੀਗੇ, ਬਾਣੀ ਪੜ੍ਹਦੇ ਸੀ।
ਤਾਂ ਕਾਹਦੇ ਨਾਲ?
ਨਹੀਂ ਜੀ, ਹਾਲੇ ਕੋਈ ਪਤਾ ਨਹੀਂ। ਤੇਜ਼ ਤਾਰ ਹਥਿਆਰਾਂ ਦੇ ਨਾਲ ਦੋ ਤਿੰਨ ਵਾਰ ਕੀਤੇ ਨੇਗੇ, ਗਲ ਵੱਢਿਆ ਇੱਥੋਂ ਤੇ ਨਾਲ ਆਹ ਜਵਾੜਾ ਵੱਢਿਆ ਹੋਇਆ ਸਾਰਾ ਇੱਥੋਂ, ਬੇ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਜੀ। ਮੰਗ ਤਾਂ ਇਹ ਕਰਦਾ ਜੀ ਬੰਦਿਆਂ ਨੂੰ ਫੜਿਆ ਜਾਵੇ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ, ਬਣਦੀ ਸਜ਼ਾ ਜਿਹੜੀ ਦਿੱਤੀ ਜਾਵੇ, ਕਾਰਵਾਈ ਹੋਵੇ ਸਾਰੀ, ਅੱਗੇ ਤੋਂ ਇਹੋ ਜਿਹੀ ਗੱਲ ਨਾ ਹੋਵੇ ਕੋਈ। ਇਹ ਕਿਹੜਾ ਕਿਸੇ ਨੂੰ ਕੁਝ ਕਹਿੰਦਾ ਸੀਗਾ, ਆਪਣੇ ਘਰ ਦੇ ਵਿੱਚ ਰਹਿ ਰਿਹਾ ਸੀ, ਪਹਿਲਾਂ ਦਲ ਦੇ ਵਿੱਚ ਸੇਵਾ ਕੀਤੀ ਅਠਾਰਾਂ ਵੀਹ ਸਾਲ। ਹਾਂਜੀ, ਪਿੰਡ ਦੇ ਵਿੱਚ ਬੱਚਿਆਂ ਨੂੰ ਸੰਥਿਆ ਦਿੰਦੇ ਸੀ ਬਾਣੀ ਦੀ ਜੀ, ਗੁਰਬਾਣੀ ਪੜ੍ਹਾ ਰਹੇ ਸੀ ਬੱਚਿਆਂ ਨੂੰ, ਬਹੁਤ ਬੱਚੇ ਪੜ੍ਹਾਏ ਨੇ ਇਹਨਾਂ ਨੇ ਇੱਥੇ। ਅਸੀਂ ਵੀ ਇਹਨਾਂ ਤੋਂ ਪੜ੍ਹੇ ਹੋਏ ਹਾਂ, ਖੁਦ ਆਪ ਇਹਨਾਂ ਤੋਂ ਪੜ੍ਹੇ ਹਾਂ ਜੀ, ਨਾਲ ਇਕੱਠੇ ਰਹਿੰਦੇ ਰਹੇ ਹਾਂ ਅਸੀਂ।
ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਬੰਦਿਆਂ ਨੂੰ ਫੜਿਆ ਜਾਵੇ, ਉਹਨਾਂ ਨੂੰ ਫੜ ਕੇ ਉਹਨੂੰ ਸਜ਼ਾ ਦਿੱਤੀ ਜਾਵੇ।
ਕਿੰਨੇ ਬੰਦੇ ਲੱਗਦੇ ਹੈਗੇ?
ਇਹਦਾ ਹੀ ਹਲੇ ਪਤਾ ਲੱਗੂਗਾ ਜਦੋਂ ਫਿਰ ਪਤਾ ਦੱਸਾਂਗੇ ਵੀ ਕਿੰਨੇ ਬੰਦੇ ਸੀ, ਹਲੇ ਕੋਈ ਪਤਾ ਨਹੀਂ ਲੱਗਿਆ ਜੀ।
ਅੱਜ ਸੁਬਾਹ ਕਰੀਬ ਸਾਢੇ ਸੱਤ ਵਜੇ ਮੈਨੂੰ ਇੱਕ ਫੋਨ ਕਾਲ ਆਈ ਸੀ ਪਿੰਡ ਦੇ ਵਿੱਚੋਂ ਵੀ ਗੁਰਦਿਆਲ ਸਿੰਘ ਆ ਜਿਹੜਾ ਇੱਥੇ ਛਾਉਣੀ 'ਚ ਰਹਿੰਦਾ ਆਪਦੇ ਘਰ 'ਚ ਪੁਰਾਣੇ 'ਚ, ਵੀ ਉਹਦਾ ਕੋਈ ਕਤਲ ਕਰ ਗਿਆ। ਉਸੇ ਟਾਈਮ ਅਸੀਂ ਤੁਰੰਤ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਮੈਂ ਮੌਕੇ 'ਤੇ ਆਇਆ ਖੁਦ ਟੀਮ ਪਾਰਟੀ ਲੈ ਕੇ। ਅਸੀਂ ਜਦ ਆ ਕੇ ਦੇਖਿਆ, ਇਹ ਮੰਜਾ 'ਤੇ ਪਿਆ ਸੀਗਾ ਅਤੇ ਕੂਲਰ ਲੱਗਿਆ ਹੋਇਆ ਸੀਗਾ ਇੱਥੇ, ਅਤੇ ਕਿਸੇ ਨੇ ਕਿਸੇ ਤੇਜ਼ ਧਾਰ ਹਥਿਆਰਾਂ ਨਾਲ ਇਹਦੇ ਧੌਣ 'ਤੇ ਵਾਰ ਕੀਤੇ ਹੋਏ ਸੀਗੇ। ਖੂਨ ਨਾਲ ਲੱਥਪੱਥ ਹੋਇਆ ਪਿਆ ਸੀਗਾ ਸਾਰਾ। ਉਸ ਤੋਂ ਬਾਅਦ ਅਸੀਂ ਸਾਰਾ ਮੌਕਾ ਪ੍ਰੀਜ਼ਰਵ ਕਰ ਰਹੇ ਹੈਗੇ ਅਤੇ ਸੀ ਸੀ ਟੀ ਵੀ ਕੈਮਰੇ ਵਗੈਰਾ ਵੀ ਚੈੱਕ ਕਰ ਰਹੇ ਹਾਂ ਅਸੀਂ ਵੀ ਕਿੱਧਰੋਂ ਆਏ ਬੰਦੇ, ਕੌਣ ਸੀਗੇ। ਫੋਰੈਂਸਿਕ ਟੀਮ ਸਾਡੀ ਸਪੈਸ਼ਲ ਆਈ ਹੋਈ ਆ, ਡੌਗ ਸਕੁਆਡ ਵੀ ਆ ਕੇ ਗਿਆ ਹੈਗਾ, ਉਹ ਵੀ ਆਪਦਾ ਪਾਰਟੀਆਂ ਚੈੱਕ ਕਰ ਰਹੀਆਂ ਨੇਗੀਆਂ। ਅਸੀਂ ਵੀ ਸੀ ਸੀ ਟੀ ਵੀ ਕੈਮਰੇ ਖੰਗਾਲ ਰਹੇ ਹੈਗੇ ਵੀ ਬੰਦੇ ਕਿੱਧਰੋਂ ਆਏ ਅਤੇ ਕੌਣ ਨੇਗੇ। ਜਲਦੀ ਹੀ ਉਹਨਾਂ ਨੂੰ ਟਰੇਸ ਕਰਕੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਅੱਜ ਫਸਟ ਜੁਲਾਈ ਹੈਗਾ, ਨਵੇਂ ਧਾਰਾਂ ਦੇ ਵਿੱਚ ਇਹ ਮੁਕੱਦਮੇ ਦਰਜ ਹੋਊਗਾ। ਪਹਿਲਾਂ ਤਿੰਨ ਸੌ ਦੋ 'ਚ ਹੁੰਦਾ ਸੀਗਾ, ਹੁਣ ਇਹ ਇੱਕ ਸੌ ਤਿੰਨ ਜਿਮਨ ਇੱਕ ਉਹਦੇ ਤਹਿਤ ਅਸੀਂ ਮੁਕੱਦਮਾ ਦੇ ਰਹੇ ਹਾਂ। ਉਹ ਇਕੱਲਾ ਹੀ ਰਹਿੰਦਾ ਸੀਗਾ। ਇਹ ਤਿੰਨ ਭਰਾ ਨੇ, ਬਾਕੀ ਦੋ ਭਰਾ ਇਹਦੇ ਪਿੰਡ 'ਚ ਰਹਿੰਦੇ ਨੇਗੇ, ਉਹ ਵਿਆਹੇ ਹੋਏ ਨੇ, ਇਹ ਛੜਾ ਗਾ। ਇਸ ਮਕਾਨ ਦੇ ਵਿੱਚ ਇਕੱਲਾ ਹੀ ਰਹਿੰਦਾ ਸੀਗਾ। ਬੁੱਢੇ ਦਲ ਦੇ ਨਾਲ ਇਹ ਸੰਬੰਧ ਸੀਗਾ ਇਹਦਾ ਅਤੇ ਇੱਥੇ ਪਾਠ ਪੂਜਾ ਕਰਦਾ ਸੀ, ਉਹਦੀ ਸੰਥਿਆ ਲੈਂਦਾ ਸੀਗਾ।